ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਨਸਿਸ ਸੈਂਟਰ ਦੀਆਂ ਗਰਾਊਂਡ ਦੇ ਵਿੱਚ Sikh ਖੇਡਾਂ ਚੱਲ ਰਹੀਆਂ ਨੇ ਤੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ, ਆਏ ਹੋਏ ਮਹਿਮਾਨਾਂ ਨਾਲ ਵੀ ਗੱਲਬਾਤ ਜਾਰੀ ਹੈ। ਤੇ ਇਸ ਮੌਕੇ ਤੇ ਗੁਰਦੁਆਰਾ ਸਾਹਿਬ ਦਸ਼ਮੇਸ਼ ਕਲਚਰ ਸੈਂਟਰ ਵੱਲੋਂ ਲੰਗਰ ਦੀਆਂ ਸੇਵਾਵਾਂ ਜਿਹੜੀਆਂ ਨੇ ਲਗਾਤਾਰ ਜਾਰੀ ਨੇ ਔਰ ਚਾਹ ਦੇ ਲੰਗਰ ਠੰਡੇ ਠੰਡੇ ਮੌਸਮ ਦੇ ਵਿੱਚ ਚੱਲ ਰਹੇ ਨੇ। ਲੰਗਰ ਕਿੰਨਾ ਜ਼ਰੂਰੀ ਹੈ ਤੇ ਇਸ ਦੀਆਂ ਸੇਵਾਵਾਂ ਪਿੱਛੇ ਰਹਿ ਕੇ ਕੌਣ ਨਿਭਾ ਰਿਹਾ, ਸਾਡੇ ਨਾਲ ਇਸ ਵੇਲੇ ਗੁਰਦੁਆਰਾ ਸਾਹਿਬ ਦੇ ਕਮੇਟੀ ਦੇ ਵਿੱਚੋਂ ਤੇ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਦੇ ਵਿੱਚੋਂ ਇੱਕ ਚੰਗੀ ਟੀਮ ਜਿਹੜੀ ਇੱਥੇ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਬਹੁਤ ਸਾਰੀ ਰੌਣਕ ਹੈ ਤੇ ਸਾਰੇ ਜਾਣੇ ਘਰਾਂ ਚੋਂ ਨਿਕਲ ਕੇ ਇੱਥੇ ਆਓ ਜੀ। ਬਹੁਤ ਸੋਹਣਾ ਲੰਗਰ ਚੱਲਦਾ, ਚਾਹ ਚੱਲਦੀ ਆ ਤੇ ਸਾਰਾ ਕੁਛ ਬਹੁਤ ਵਧੀਆ ਚੱਲ ਰਿਹਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੋਰ ਜੀ ਭਾਈ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਜੀ ਇਸ ਮੌਕੇ ਤੇ?
ਬਸ ਜੀ, ਬਹੁਤ ਵਧੀਆ ਚੱਲਦਾ ਪ੍ਰੋਗਰਾਮ ਤੇ ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਹੁੰਮ ਹੁਮਾ ਕੇ ਪਹੁੰਚੋ ਤੇ ਲੰਗਰ ਚੱਲ ਰਿਹਾ ਜੀ, ਚਾਹ ਚੱਲ ਰਹੀ ਆ ਤੇ ਆ ਕੇ ਜੀ ਛਕੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਕੱਤਰ ਸਾਹਿਬ, ਤੁਸੀਂ ਇੱਕ ਵਾਰੀ ਸਾਰਿਆਂ ਨੂੰ ਇੰਟਰੋਡਿਊਸ ਕਰਾ ਦਿਓ ਤੇ ਭਾਈ ਸਾਹਿਬ ਤੁਸੀਂ ਆਪਣਾ ਨਾਮ ਵੀ ਦੱਸੋ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੇਰਾ ਨਾਮ ਹਰਪਾਲ ਸਿੰਘ ਆ ਜੀ। ਅਤੇ ਕੱਲ੍ਹ ਤੋਂ ਜਿੱਦਾਂ ਵੀਰ ਜੀ ਉਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਇਸ ਜਿਹੜਾ ਆਪਾਂ Sikh ਗੇਮਾਂ ਹੋ ਰਹੀਆਂ ਨੇ, ਇਹਦੇ ਵਿੱਚ ਲੰਗਰ ਦੀ ਸੇਵਾ ਲਈ ਸਾਨੂੰ ਬਹੁਤ ਜ਼ਰੂਰਤ ਆ। ਇਹਨਾਂ ਨੇ ਸਾਡੇ ਨੂੰ ਬੇਨਤੀ ਕੀਤੀ ਅਤੇ ਕੱਲ੍ਹ ਤੋਂ ਅਸੀਂ ਸ਼ਾਮ ਤੋਂ ਹੀ ਇਸ ਚੀਜ਼ ਦੇ ਲਈ ਸਾਰੇ ਸਿੰਘ ਪੂਰੀ ਸਹਿਯੋਗ ਨਾਲ ਕਰ ਰਹੇ ਸੀਗੇ ਅਤੇ ਗੁਰੂ ਘਰ ਦੇ ਲਾਂਗਰੀ ਸਿੰਘਾਂ ਨੇ ਬਹੁਤ ਸਹਿਯੋਗ ਕੀਤਾ। ਸਵੇਰ ਤੋਂ ਹੀ ਅਸੀਂ ਸਾਝਰੇ ਅਰਲੀ ਆ ਕੇ ਪਹਿਲਾਂ ਚਾਹ ਪਰੌਂਠਿਆਂ ਦਾ ਲੰਗਰ ਲਾਇਆ, ਫਿਰ ਬਾਅਦ ਦੇ ਵਿੱਚ ਰਾਜਮਾਂਹ ਚੌਲ ਅਤੇ ਨਾਲ ਚਾਹ ਦਾ ਲੰਗਰ ਚੱਲਦਾ ਆ। ਅਤੇ ਅਸੀਂ ਕਿਸਮਤ ਵਾਲਿਆਂ ਜਿਹੜੇ ਸਿੰਘਾਂ ਦੀ, ਖਿਡਾਰੀਆਂ ਦੀ, ਇਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ, ਕਿਉਂਕਿ ਖੇਡਣ ਦੇ ਨਾਲ ਤੁਹਾਨੂੰ ਪਤਾ ਵੀ ਆਪਾਂ ਨੂੰ ਜਿਹੜਾ ਗੁਰੂ ਮਹਾਰਾਜ ਦਾ ਹੁਕਮ ਆ, ਗੁਰੂ ਦੇ ਲੰਗਰਾਂ ਦੀ ਵੀ ਲੋੜ ਪੈਂਦੀ ਆ। ਅਤੇ ਇਹੀ ਹੈ ਜੀ ਬੇਨਤੀ, ਮਹਾਰਾਜ ਨੇ ਬਹੁਤ ਸੋਹਣੀ ਸੇਵਾ ਲਈ। ਬਾਕੀ ਸਾਰਿਆਂ ਨੂੰ ਬੇਨਤੀ ਆ ਵੀ ਆਓ, ਜਿਸ ਤਰ੍ਹਾਂ ਅੱਜ ਬਹੁਤ ਬੱਚਿਆਂ ਨੇ ਮਾਣ ਸਤਿਕਾਰ ਨਾਲ ਬੁਲਾਇਆ ਅਤੇ ਕੱਲ੍ਹ ਨੂੰ ਆਪਾਂ ਸਾਰੇ ਤੋਂ ਸੰਡੇ ਸਾਰਿਆਂ ਨੂੰ ਛੁੱਟੀ ਆ, ਵੱਧ ਤੋਂ ਵੱਧ ਆ ਕੇ ਹਿੱਸਾ ਪਾਓ ਅਤੇ ਸੇਵਾਦਾਰਾਂ ਨੂੰ ਵੀ ਲੋੜ ਆ, ਕੱਲ੍ਹ ਨੂੰ ਸਾਰੇ ਸੇਵਾਦਾਰ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਨੇ ਬਹੁਤ ਸੋਹਣੀ ਗੱਲਬਾਤ ਕੀਤੀ ਹੈ ਜੀ ਔਰ ਲੰਗਰ ਦੀ ਮਹਾਨਤਾ ਔਰ ਸਾਡੇ ਖਿਡਾਰੀਆਂ ਵਾਸਤੇ ਲੰਗਰ ਕਿੰਨਾ ਜ਼ਰੂਰੀ ਹੈ। ਸਕੱਤਰ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਸੇਵਾਦਾਰਾਂ ਦੀ ਜਿਹੜੀ ਟੀਮ ਆ, ਲੰਗਰ ਵਾਸਤੇ, ਚਾਹ ਵਾਸਤੇ, ਇਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ ਪੂਰੀ ਮੈਨੇਜਮੈਂਟ ਕਮੇਟੀ ਵੱਲੋਂ, ਅਤੇ ਕਿਉਂਕਿ ਇਹ ਦਿਲੋਂ ਸੇਵਾ ਕਰਦੇ ਆ। ਥੱਲੇ ਲੰਗਰਾਂ ਦੇ ਵਿੱਚ ਭਾਂਡਿਆਂ ਦੀ ਸੇਵਾ, ਕੋਈ ਵੀ ਪ੍ਰੋਗਰਾਮ ਹੋਵੇ ਇਹਨਾਂ ਨੂੰ ਇਹ ਸ਼ੌਂਕ ਨਹੀਂ ਹੁੰਦਾ ਕਿ ਅਸੀਂ ਜਾ ਕੇ ਫੋਟੋ ਖਿਚਾਈਏ, ਅਤੇ ਇਹ ਦਿਲੋਂ ਸੇਵਾ।
ਤੁਸੀਂ ਬੜੇ ਜ਼ੋਰ ਨਾਲ ਫੜ ਕੇ ਲਿਆਏ, ਮੈਂ ਦੇਖ ਰਿਹਾ ਸੀ।
ਹਾਂ, ਮੈਂ ਮਸੀਂ ਜ਼ੋਰ ਨਾਲ ਫੜ ਕੇ ਲਿਆਇਆ ਇਹਨਾਂ ਨੂੰ, ਹਰਪਾਲ ਸਿੰਘ ਜੀ ਗਰੇਵਾਲ, ਅਵਤਾਰ ਸਿੰਘ ਜੀ ਦੁੱਗਲ, ਅਤੇ ਇਹ ਸਾਡੇ ਕਮੇਟੀ ਮੈਂਬਰ ਵੀ ਆ, ਪਰ ਹੈ ਸੇਵਾਦਾਰ ਇਹ ਵੀ, ਜਸਵਿੰਦਰ ਸਿੰਘ ਜੀ ਅਤੇ ਭਾਜੀ ਖੜ੍ਹੇ ਆ ਰਣਧੀਰ ਸਿੰਘ ਜੀ, ਅਤੇ ਇਹ ਸਾਰੇ ਇੰਨੇ ਗਰਾਊਂਡ ਲੈਵਲ 'ਤੇ ਸੇਵਾ ਕਰਦੇ ਆ, ਮੇਰੇ ਪਾਸ ਸ਼ਬਦ ਨਹੀਂ ਹੈਗੇ।
ਹਾਂ,
ਪਰ ਕੱਲ੍ਹ ਨੂੰ ਜਲੇਬੀਆਂ ਦਾ ਲੰਗਰ ਵੀ ਇੱਥੇ ਲੱਗਣਾ ਆ ਅਤੇ ਫਾਈਨਲ ਮੈਚ ਵੀ ਹੋਣੇ ਆ ਕੱਲ੍ਹ ਨੂੰ, ਬੈਡਮਿੰਟਨ ਅਤੇ ਜਿੰਨੀਆਂ ਵੀ ਟੀਮਾਂ ਆਈਆਂ ਆ, ਬਾਸਕਟਬਾਲ ਆ, ਵਾਲੀਬਾਲ, ਸਾਰੇ ਮੈਚ ਜੈਂਸਲ ਸੈਂਟਰ ਦੇ ਵਿੱਚ ਹੋਣੇ ਆ। ਸੰਡੇ ਨੂੰ ਸਵੇਰੇ 8 ਵਜੇ ਸ਼ੁਰੂ ਹੋ ਜਾਣੇ ਆ ਅਤੇ ਵੱਧ ਤੋਂ ਵੱਧ ਆ ਕੇ ਇੱਥੇ ਗੇਮਾਂ ਦਾ ਨਜ਼ਾਰਾ ਦੇਖੋ, ਆਪਣੇ ਬੱਚਿਆਂ ਨੂੰ ਲਿਆਓ ਅਤੇ ਬੱਚਿਆਂ ਨੂੰ ਲਿਆ ਕੇ ਇੱਕ ਮੈਸੇਜ ਆ ਕਿ ਜਿਹੜਾ ਚੰਗਾ ਸਪੋਰਟਸ ਪਰਸਨ ਆ, ਉਹ ਚੰਗਾ ਇਨਸਾਨ ਵੀ ਹੋਊਗਾ। ਇਹ ਮੈਸੇਜ ਜਿਹੜਾ ਆ ਘਰ ਘਰ ਦੇ ਵਿੱਚ ਪਹੁੰਚਣਾ ਚਾਹੀਦਾ ਅਤੇ ਨਸ਼ਿਆਂ ਤੋਂ ਵੀ ਦੂਰ ਰਹਿਣਾ ਅਸੀਂ ਕਿਸ ਤਰ੍ਹਾਂ, ਇਹ ਵੀ ਸਾਰੇ ਚੀਜ਼ਾਂ ਸਾਨੂੰ ਗੁਰੂ ਮਹਾਰਾਜ ਵੱਲੋਂ ਉਹਨਾਂ ਦੀ ਬਖਸ਼ਿਸ਼ ਮਿਲਦੀਆਂ ਹਨ ਅਤੇ ਇਹ ਮੇਰੀ ਬੇਨਤੀ ਹੈ।
ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।